ਬਰਾੜਾ, ਤੂੰ ਟਰੈਕਟਰ ਦਾ ਕਿੱਧਰ ਪੰਗਾ ਲਿਆ? ਵਾਹਣ ਤੇਰਾ ਆਪਣੇ ਠੇਕੇ ਤੇ ਆ।
ਉਹ ਭਰਾਵਾ ਠੇਕੇ ਤੇ ਨਹੀਂ ਆਈ ਤੀ, ਨਹੀਂ ਚੜਿਆ ਭਰਾਵਾ, ਆਪ ਨੂੰ ਕਰਨੀ ਪੈਣੀ ਆ।
ਮੰਗ ਵਾਲੇ ਲੈ ਆਉਣੇ ਆ ਨੱਬੇ ਨੱਬੇ ਹਜ਼ਾਰ ਨੂੰ, ਕੌਣ ਤੈਨੂੰ ਠੇਕੇ ਤੇ ਲੈ ਲੇ?
ਤੇ ਫਿਰ ਹੁਣ ਹੱਲ ਕਰਾ ਕੋਈ ਭਰਾਵਾ, ਟਰੈਕਟਰ ਤਾਂ ਲੈਣਾ ਪੈਣਾ
ਤੇ ਟਰੈਕਟਰ ਦਾ ਹੁਣ ਮੈਂ ਮੁਲਾਜ਼ਮ ਬੰਦਾ, ਮੈਨੂੰ ਨਹੀਂ ਪਤਾ।
ਆ। ਮੰਡੀ ਤੇ ਤਾਂ ਆ ਗਿਆ ਹੁਣ, ਮੈਨੂੰ ਤਾਂ ਆਪ ਨਹੀਂ ਪਤਾ, ਮਾਂਜ ਨਾ ਦੇਵੇ ਕੋਈ ਆਪਾਂ ਨੂੰ।
ਤੈਨੂੰ ਪਤਾ ਮਾੜੀ ਮੋਟੀ ਨੌਲੇਜ ਹੈਗੀ ਆ ਫੌਜੀ? ਯਾਰ ਜਿਵੇਂ ਤੇਰਾ ਨਾਂ ਚੱਲਦਾ ਨਰਸਰੀ 'ਚ, ਬੰਦਾ ਅੱਖਾਂ ਮੀਚ ਕੇ ਭਰੋਸਾ ਕਰ ਲੈਂਦਾ ਫੌਜੀ ਬੰਦੇ ਤੇ ਯਾਰ, ਬਈ ਬੂਟੇ ਲੈ ਲਗੇ ਫੌਜੀ ਬੰਦਾ ਠੱਗੀ ਨਹੀਂ ਮਾਰਦਾ, ਛੇਤੀ ਨਹੀਂ ਮਾਰਦਾ।
ਹਾਂਜੀ ਬਾਈ, ਹਾਂਜੀ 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 ਬਾਈ, ਹਾਂਜੀ ਹਾਂਜੀ ਬਾਈ।
ਚਲੋ ਸਾਰੇ ਦਾ ਨਹੀਂ ਕੋਈ ਆ, ਟਰੈਕਟਰਾਂ ਵਾਲਿਆਂ 'ਚ ਵੀ ਕੋਈ ਹੈਗਾ ਬੰਦਾ ਤੇਰਾ?
ਬੰਦੇ ਹੈਗੇ ਬਾਈ, ਦੇਖੋ ਹੁਣ ਜਿਵੇਂ ਤੁਸੀਂ ਕਹਿੰਦੇ ਨੇ ਫੌਜੀ ਹੋਏ ਹਨਾ, ਫੌਜੀ ਬੰਦਿਆਂ ਦਾ ਕੰਮ ਹੋਇਆ, ਸਮੋਸੇ ਚਾਲੂ ਹੋਇਆ, ਬਿਹਾਰ ਚ ਲਾਲੂ ਹੋਇਆ, ਆਪਣੇ ਜ਼ਿਮੀਂਦਾਰ ਭਰਾ ਜਾਂ ਸਰਦਾਰ ਕਹਿ ਲਈਏ, ਤੁਹਾਨੂੰ ਦੁਨੀਆ ਦੇ ਹਰ ਕੋਨੇ 'ਚ ਮਿਲਣਗੇ।
ਹੂੰ ਹੂੰ ਟਰੈਕਟਰ ਦਵਾ ਦੇ ਨੂੰ ਮੁੰਡੇ ਨੂੰ ਵਧੀਆ
ਹੁਣ ਤਲਵੰਡੀ ਦਾ ਮੈਂ ਨੂੰ ਲੈ ਆਇਆ, ਹੁਣ ਮੈਂ ਕੀ ਟਰੈਕਟਰ ਕਿਤੋਂ ਲੈ ਗਏ
ਟਰੈਕਟਰ ਬਾਹਲੇ ਆ ਇੱਥੇ।
ਇੱਥੇ ਹੈਗਾ ਯਾਰ ਬਾਈ ਆਪਣਾ, ਇੱਥੇ ਇੱਥੇ ਬਾਈ ਆਪਣਾ ਇਕਬਾਲ ਆ ਯਾਰ, ਅਸੀਂ ਯਾਰ ਇਕੱਠੇ ਅਠਾਰਾਂ ਸਾਲ ਰਹੇ ਆ।
ਹੈ? ਮਲਾਗਾ ਬਾਈ ਯਾਰ, ਫੌਜੀ ਆ ਵੀ ਬਾਈ, ਮਲਾ ਬਾਈ ਯਾਰ ਉਹ ਤੋਂ ਇਹ ਆ ਬਾਈ।
ਹਾਂ ਬਾਈ, ਰਿਟਾਇਰ ਆ, ਅਸੀਂ ਇਕੱਠੇ ਅਠਾਰਾਂ ਸਾਲ ਰਹੇ ਆ ਯਾਰ। ਇਹ ਆ ਬਾਈ ਇਕਬਾਲ। ਹੋਰ ਬਾਈ ਕੀ ਹਾਲ ਹੈ?
ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਬਾਈ।
ਅਸੀਂ ਬਾਈ ਹੋਰ ਠੀਕ ਠਾਕ ਹੋ ਬਾਈ?
ਠੀਕ ਠਾਕ ਬਾਈ, ਵਧੀਆ।
ਆਪਣਾ ਬਈ ਟਰੈਕਟਰਾਂ ਦਾ ਕੰਮ ਆ।
ਹਾਂ ਬਾਈ ਆਪਣਾ।
ਬਾਈ ਮੈਂ ਤਾਂ ਨਾ ਐਤਕੀ ਵਾਹੀ ਕਰਨੀ ਆ ਪਹਿਲੀ ਵਾਰੀ, ਝੂਠ ਨਹੀਂ ਮਾਰਦਾ।
ਅੱਛਾ ਬਾਈ, ਠੀਕ ਆ ਬਾਈ।
ਤੇ ਮੈਨੂੰ ਤਾਂ ਦੱਸਿਆ ਸੀਗਾ ਵੀ ਤਲਵੰਡੀੋਂ ਟਰੈਕਟਰ ਮਿਲਦੇ ਆ ਸਾਫ਼ ਜਮਾਂ, ਇੱਕ ਤਾਂ ਮੈਟ ਗਾਰਡ ਨਹੀਂ ਗਲੇ ਹੁੰਦੇ।
ਮਿਲਦੇ ਆ ਜੀ ਬਾਈ, ਮਿਲਦੇ ਆ ਬਿਲਕੁਲ ਵਧੀਆ ਟਰੈਕਟਰ।
ਇਹ ਸਹੀ ਹੈ ਗੱਲ?
ਸਹੀ ਗੱਲ ਆ ਬਾਈ ਜਮਾਂ।
ਤੇ ਬਾਈ ਬਣ ਕੇ ਨਾ ਤੇ ਬਰਾੜ ਦਾ ਕਹਿੰਦਾ ਤਲਵੰਡੀ ਚੱਲ ਗਿਆ, ਤੇ ਹੁਣ ਮੈਨੂੰ ਦਵਾ ਦੇ ਵਧੀਆ ਟਰੈਕਟਰ ਬਾਈ ਬਣ ਕੇ, ਤੇਰੇ
ਟਰੈਕਟਰ ਬਾ ਵਧੀਆ ਦਵਾ ਦੇ ਯਾਰ ਇਹਨੂੰ।
ਕੋਈ
ਭਰੋਸੇ ਆ। ਤੇ ਰਹਿੰਦਾ ਖੁੰਦਾ ਫੌਜੀ ਨੇ ਸਾਨੂੰ ਦੇਤਾ ਬਈ ਦਲਾਸਾ।
ਕੋਈ ਗੱਲ ਨਹੀਂ, ਇਹ ਭਰਾ ਆਪਣਾ ਇਹ ਤੁਹਾਡੇ ਨਾਲ ਆ ਗਿਆ, ਤੁਹਾਨੂੰ ਵਧੀਆ ਟਰੈਕਟਰ ਦਵਾਵਾਂਗੇ।
ਕਹਿੰਦਾ ਇਹ ਕਹਿੰਦਾ ਵੀ ਫੌਜੀ ਮੇਰੇ ਐਂ ਫੈਲੇ ਪਏ ਯਾਰ ਦੋਸਤ, ਜਿਵੇਂ ਕਰੋਨਾ ਫੈਲੀ ਸੀਗੀ ਪਿਛਲੀ ਵਾਰ।
ਹਾਂ ਹਾਂ ਹਾਂ
ਤੇ ਦਿਖਾ ਗਾ ਮੜੇ ਟਰੈਕਟਰ ਕਿਹੜੇ ਕਿਹੜੇ ਫਿਰ ਵੇਖ ਲਗੇ ਬਾਈ।
ਦੇਖ ਲਓ ਬਈ, ਇੱਕ ਤਾਂ ਖੜਾ ਟਰੈਕਟਰ ਆਪਣੇ ਕੋਲ ਮੈਸੀ।
ਤੇ ਮੈਸੀ ਆ ਬਾਈ, ਤੇ ਖਿੱਚੂਗਾ ਰੋਟਾ ਰਾਟਾ ਸਹੀ ਬਾਈ ਵਧੀਆ?
ਹਾਂ, ਕੁਛ ਮਰਜ਼ੀ ਪਾ ਲਈ ਬਾਈ, ਚਾਹੇ ਤੂੜੀ ਵਾਲੀ ਪਾ ਲਈ।
ਕਿਵੇਂ ਆ ਬਰਾੜਾ? ਉਹ ਛੋਟਾ ਆ ਯਾਰ,
ਟਰੈਕਟਰ ਬਾਈ ਬਾਹਲੇ ਤਗੜੇ ਨੂੰ ਨਾ ਹੱਥ ਪਾਈ।
ਛੋਟਾ
ਆ ਇੰਨੇ ਖੜੇ ਸੋਨਾ ਲਿੱਕੇ ਚਾ ਚਾ ਚ ਲਏ ਸੀ, ਮੁੜ ਕੇ ਕਿਸ਼ਤਾਂ ਨਹੀਂ ਭਰੀਆਂ ਗਈਆਂ ਅਗਲੇ ਤੋਂ।
ਛੋਟਾ ਨਹੀਂ ਹੈਗਾ ਬਾਈ, ਵੱਡਾ ਹੀ ਹੈ ਇਹ,
ਵੇਖ ਲਾ ਊਂ ਨਾ ਬੇਇੱਜ਼ਤੀ ਕਰਾ।
ਠੀਕ ਆ, ਹੁਣ ਤੂੰ ਤੂੰ ਸਿਆਣਾ ਬਣਿਆ, ਤੂੰ ਸੈਕਿੰਡ ਹੈਂਡ ਲੈਣਾ, ਇਹ ਵੀ ਤੇਰੀ ਬਚਤ ਹੋ ਗਈ।
ਪੰਜਾਹ ਹਾਰਸ ਪਾਵਰ ਦਾ ਹੈ।
ਜੇ ਕਿਤੇ ਜਾ ਵੜਦਾ ਤੂੰ ਸਿੱਧਾ ਏਜੰਸੀ 'ਚ ਮਰਿਆ।
ਬਚਤ ਤਾਂ ਹੈਗੀ ਆ, ਇਹ ਨਾ ਨਾ ਹੋਵੇ ਮੁੜ ਕੇ ਬੇਇੱਜ਼ਤੀ ਕਰਾ ਦੇ ਲੈਫਟ ਨਾ ਚੱਕੇ।
ਬੇਇੱਜ਼ਤੀ ਕਾਹਦਾ ਸਾਰਾ ਯਾਰ, ਫੌਜੀ ਤੇ ਭਰੋਸਾ ਤੈਨੂੰ, ਇਹਦੇ ਘਰੇ ਛੱਡ ਜਾਂਗੇ ਜੇ ਕੋਈ ਨੇ ਗਲਤ ਦੇ
ਕਿ ਕਿੱਥੋਂ ਕੁ ਤੱਕ ਬਈ ਜਾ ਵੜੂਗਾ ਇਹ?
ਇਹ ਬਾਈ ਮੰਗਦੇ ਤਾਂ ਦੋ ਲੱਖ।
ਮਾਡਲ ਕਿਹੜਾ?
ਮਾਡਲ ਇਹ ਛੇ ਮਾਡਲ ਆ ਬਾਈ।
ਛੇ ਮਾਡਲ ਆ,
ਹਾਂ ਹਾਂ, ਛੇ ਮਾਡਲ ਆ, ਰੇਟ ਆ ਦੋ ਲੱਖ ਪੰਤਾਲੀ ਹਜ਼ਾਰ।
ਛੇ ਮਾਡਲ ਆ। ਟਾਇਰ ਟੂਰ ਦਾ ਕਿਵੇਂ ਆ?
ਟਾਇਰ ਟੂਰ ਨੱਬੇ ਪੈਸੇ ਟਾਇਰ ਹੈਗੇ ਮਗਰਲੇ ਬਾਈ, ਦੇਖ ਲੈ।
ਰਬੜ ਰੂੜ ਪਾ ਕੇ ਤਾਂ ਨਹੀਂ ਕਿਤੇ ਹੋਰ?
ਨਾ ਨਾ ਬਾਈ, ਵਧੀਆ ਕੰਪਨੀ ਦੇ ਟਾਇਰ ਆ ਜੇਕੇ ਦੇ।
ਯਾਰ। ਰਬੜ ਪਾਈ ਹੋਈ ਰੀਜਨਲ ਹੋਇਆ ਸਾਰਾ ਕੁਝ ਤੈਨੂੰ ਸੱਚ ਦੱਸੂਗਾ।
ਹਾਂ,
ਬਾ ਫਿਰ ਇਹਦੇ ਭਰੋਸੇ ਆ, ਫਿਰ ਫੌਜੀ ਦੇ ਹੀ ਆ। ਹੁਣ ਤਾਂ ਟਰੈਕਟਰ ਵੇਖ ਲਗੇ ਹੋਰ ਨਾ ਵੱਡਾ ਲੈਣਾ ਯਾਰ।
ਆ ਜਾ ਹੋਰ ਦਿਖਾ ਟਰੈਕਟਰ, ਆ ਜਾ ਤੈਨੂੰ
ਨਹੀਂ ਹੋਰ ਦਿਖਾ ਬਾਈ ਫੌਜੀ।
ਹੋਰ ਦੇਖ ਲੈ ਬਾਈ, ਇੱਕ
ਹੈਂ, ਆ ਲਾਲ ਟਮਾਟਰ ਹੀ ਹੈਗਾ,
ਲਾਲ ਟਮਾਟਰੀ ਵੀ ਹੈਗਾ।
ਟਮਾਟਰ ਹੀ ਦਿਖਾ ਦੇਣਾ ਕਿਤੇ ਯਾਰ। ਉਹ ਖੜਾ ਬਰਾੜਾ ਓਏ, ਉਹ ਓਏ ਵੱਡੇ ਟਾਇਰਾਂ ਵਾਲਾ ਓਏ।
ਆ ਜਾ,
ਤੂੰ ਵਾਹਣ ਪਹਿਲੀ ਵਾਰ ਕਰਦਾ, ਇੰਨੇ ਲੋੜ ਹੀ ਨਹੀਂ।
ਉਹ ਕੁਛ ਨਹੀਂ ਹੁੰਦਾ ਯਾਰ,
ਆ ਆ ਟਰੈਕਟਰ ਮਾੜੇ ਸੋਨਾ ਲਿੱਕਾ ਵੇ ਕਿੱਡਾ ਸੋਹਣਾ ਪੁਰਾਣੀ ਚੋਰ ਵਾਲਾ ਖੜਾ ਆ, ਸੋਲਾਂ ਮਾਡਲ
ਟਰੈਕਟਰ ਤਾਂ ਆ ਵੀ ਸੋਹਣਾ
ਆ ਖੜਾ ਸੋਲਾਂ ਮਾਡਲ,
ਵਾਲਾ।
ਸੋਲਾਂ ਮਾਰ ਆ ਖੜਾ ਓਏ।
ਆ ਵੇਖ ਯਾਰ, ਮੱਖੀ ਤਲਕਦੀ ਆ।
ਉਹ ਬਰਾੜਾ ਜੀ ਯਾਰ, ਆ ਆ ਮਨੀ
ਨਵੇਂ ਟਾਇਰ ਹੈ
ਇਹਦਾ ਸੁਖਵੀਰ ਦੀਆਂ ਗੱਲਾਂ ਵਰਗਾ ਪਿਆ ਨਾ।
ਜਮਾ ਯਾਰ, ਕਮਾਲ ਹੀ ਪਈ ਆ ਯਾਰ। ਲੈ ਵੀ
ਆ ਹਰਿਆਣਾ ਨੰਬਰ ਬਈ ਚੱਲ ਜਾਂਦਾ ਆਪਣੇ ਇੱਧਰ?
ਬਾਈ। ਇਹਦਾ ਐਨ ਓ ਸੀ ਮਿਲ ਜੂਗੀ, ਇਹਦੇ ਨੰਬਰ
ਮਿਲ ਜੂ।
ਅੱਛਾ, ਨੰਬਰ ਚੇਂਜ ਹੋ ਜਾਂਦਾ।
ਲੱਗ ਜੂਗਾ, ਨੰਬਰ ਲੱਗ ਜੂ, ਪੰਜਾਬ ਨੰਬਰ ਲੱਗ ਜੂ ਇਹਦੇ।
ਇਹ ਕਿੰਨੇ ਦਾ ਬਈ?
ਇਹ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੇਟ ਆ ਬਈ ਇਹਦਾ।
ਮਾੜਾ ਮੋਟਾ ਹੋ ਜੂ ਵੀ ਮਾਨ ਤਾਨ।
ਪੂਰਾ ਕਰ ਦਿਆਂਗੇ ਬਈ ਤੁਹਾਡਾ ਜਦੋਂ ਸਾਡੇ ਕੋਲ ਆਏ ਹੋ ਤੁਸੀਂ।
ਤੇ ਬਾਈ ਇਹਦਾ ਕੋਈ ਉਹ ਲੋਨ ਲਾਣ ਤੱਕ ਲਈ ਉਹ ਤੁਹਾਡੀ ਗਾਰੰਟੀ ਆ ਸਾਰੀ ਬਾਈ?
ਹਾਂ ਬਾਈ, ਕਾਗਜ਼ ਪੱਤਰ ਸਾਡੀ ਫੁੱਲ ਗਾਰੰਟੀ ਆ ਬਾਈ, ਐਨ ਓ ਸੀ ਕਟਾ ਕੇ ਦੇਵਾਂਗੇ।
ਕਈ ਕਾਗਜ਼ ਪੂਜਦੇ ਨੇ। ਹੂੰ
ਸਾਰਾ ਕੁਛ?
ਜੇ ਕੋਈ ਲੋਕਲ ਬੰਦਾ ਇੱਥੋਂ ਮਾਨਸਾ ਬਠਿੰਡਾ ਦਾ, ਉਹਨੂੰ ਆਪਾਂ ਨੰਬਰ ਵੀ ਲਵਾ ਕੇ ਦੇ ਦਿਆਂਗੇ।
ਹਾਂ, ਅੱਛਾ, ਨੰਬਰ ਵੀ ਲਵਾ ਕੇ ਦੇ ਦੋਗੇ ਉਹਨੂੰ ਵੱਧ?
ਹਾਂ, ਦਸ ਹਜ਼ਾਰ ਰੁਪਇਆ ਲੱਗੂ ਖਰਚਾ ਹੁੰਦਾ। ਹਾਂ,
ਤੇ ਬਾਈ ਇੱਕ ਗੱਲ ਮੈਂ ਵਾਲਾ ਐ ਪੁੱਛਦਾ, ਚੱਲ ਹੁਣ ਆਪਣਾ ਭਰਾ ਹੀ ਆ ਹਨਾ, ਵੀ ਜੇ ਕੱਲ ਨੂੰ ਕੋਈ ਪ੍ਰੋਬਲਮ ਆ ਜੇ, ਮੈਂ ਲੈ ਜਾਂ ਟਰੈਕਟਰ ਕੋਈ ਦਸ ਦਿਨਾਂ 'ਚ ਕੋਈ ਮੈਨੂੰ ਆ ਜੇ, ਫਿਰ ਕੀ ਮੇਰਾ ਕਰ ਦੋਗੇ ਹੱਲ ਬਾਈ?
ਆਪਣੇ ਕੋਲ ਛੱਡ ਜਾ ਦੇ ਪੈਸੇ ਲੈ ਜੀ ਬਾਈ।
ਖਾਲੀ ਨਾ ਖਿੱਚੇ ਬਾਈ,
ਅੱਛਾ, ਟਰੈਕਟਰ ਛੱਡ ਜਾਂ ਪੈਸੇ ਦੇ ਦੋਗੇ?
ਹਾਂ ਹਾਂ,
ਸਾਰੀ ਜ਼ਿੰਮੇਵਾਰੀ ਆ ਬਾਈ ਦੀ।
ਕਾਗਜ਼ਾਂ ਦੀ ਫੁੱਲ ਗਾਰੰਟੀ ਆ ਆਪਣੀ, ਫੁੱਲ ਜ਼ਿੰਮੇਵਾਰੀ ਆ ਕਾਗਜ਼ਾਂ ਦੀ।
ਇੱਥੇ ਆ ਕੇ ਐ ਨੀ ਯਾਰ ਠੱਗੀ ਬਾਜੂ, ਪਿੰਡ ਤੇ ਤੈਨੂੰ ਹੱਸੀ ਜਾਣਗੇ ਵੀ ਪਹਿਲੀ ਵਾਰ ਪੰਗਾ ਲਿਆ ਸੀਗਾ।
ਹਾਂ,
ਤੇ ਬਾਕੀ ਬਾਈ ਕਿਸੇ ਕੋਲੇ ਪਹਿਲਾਂ ਟਰੈਕਟਰ ਉਹ ਵੀ ਵਿੱਚ ਕੱਟ ਕੁੱਟ ਲੈਂਦੇ ਆ ਬਾਈ।
ਵਿੱਚ ਕੱਟ ਲਾਂਗੇ ਬਾਈ ਪੁਰਾਣਾ ਟਰੈਕਟਰ।
ਵਿੱਚ ਕੱਟ ਲਵਾਂ ਕੰਡੀਸ਼ਨ ਦੇ ਹਿਸਾਬ ਨਾਲ
ਹਾਂ ਹਾਂ, ਕੰਡੀਸ਼ਨ ਦੇ ਹਿਸਾਬ ਨਾਲ ਜਿਹੜਾ ਟਰੈਕਟਰ ਹੈ ਮਾਲ
ਤੇ ਸਾਡੇ ਹਰਿਆਣੇ ਵਾਲੇ ਬਾਹਲੀਆਂ ਵੀਡੀਓ ਵੇਂਦੇ ਆ, ਜੇ ਉੱਥੇ ਉਹਨਾਂ ਕੋਲੇ ਟਰੈਕਟਰ ਵਿਕਾਊ ਆ ਤੁਹਾਨੂੰ ਫੋਨ ਕਰ ਲੈਣ।
ਲੈ ਲਾਂਗੇ, ਖਰੀਦ ਲਾਂਗੇ ਆਪਾਂ।
ਖਰੀਦ ਲਵਾਂਗੇ।
ਹਾਂ,
ਤੇ ਬਾਈ ਆਹ ਨੰਬਰ ਕਿਹੜਾ ਆਪਣਾ, ਕਿੰਨਾ ਇਹ ਦੁਕਾਨ ਕੋਈ ਤੁਹਾਡਾ?
ਬਾਕੀ ਬਾਈ ਹਨਾ ਜਿਹੜੇ
ਮੈਨੂੰ ਤਾਂ ਆਇਆ ਨਹੀਂ ਹੁਣ ਬਾਈ ਕੀ ਹੁੰਦਾ ਸਿਸਟਮ, ਕੀ ਹੁੰਦਾ ਇਹ?
ਇਹ ਪਲਾਟ ਹੈ ਬਾਈ, ਇਹ ਆਪਣਾ ਚਾਰ ਨੰਬਰ ਪਲਾਟ ਹੈ।
ਚਾਰ ਨੰਬਰ ਪਲਾਟ ਆ।
ਹਾਂ,
ਚਾਰ ਨੰਬਰ ਪਲਾਟ 'ਚ ਆ ਕੇ ਫੌਜੀ ਨੂੰ ਫੋਨ ਲਾ ਲਓ ਯਾਰ, ਤੁਸੀਂ ਅੱਖਾਂ ਮੀਚ ਕੇ ਤੁਹਾਨੂੰ ਵਧੀਆ ਚੀਜ਼ ਦਵਾਊਗਾ।
ਲਓ ਵੀ ਦੋਸਤੋ, ਚਾਰ ਨੰਬਰ ਚ ਆ ਕੇ ਠੀਕ ਆ ਫੋਨ ਲਾ ਲਿਓ, ਜਿਹੜਾ ਵੀ ਟਰੈਕਟਰ ਕਹੋਗੇ। ਹੁਣ ਮੈਂ ਤਾਂ ਪਸੰਦ ਆ ਮੇਰੇ ਤਾਂ ਆਹ, ਮੈਂ ਤਾਂ ਐਵੇਂ ਤੁਹਾਨੂੰ ਕਹਾਂ
ਇਹ ਨਾਲ ਆ ਆਪਾਂ ਮੈਸੀ ਲੈ ਲਈਏ ਭਰਾਵਾ, ਤੇਰੇ ਕੋਲੇ ਪੰਜ ਛੇ ਕਿੱਲੇ ਵਾਹਣ ਦੇ ਆ, ਇਹਦਾ ਘੰਟੇ ਚ ਵਾਧੂ ਤੈਨੂੰ ਮੁੜ ਕੇ ਐ ਲੱਗੂ ਵਾਹਣ ਥੋੜਾ ਮੇਰੇ ਕੋਲੇ।
ਓ ਯਾਰ ਪਤਾ ਕੀ ਆ, ਗੱਲ ਤਾਂ ਤੇਰੀ ਸਹੀ ਹੈ, ਕਲੱਚ ਛੱਡੇ ਤੋਂ ਅਗਲੇ ਦੇ ਵਾਹਨ ਚ ਵੜ ਜੇ ਹਨਾ,
ਇਹ ਹੈਗਾ ਜਿਹਦੇ ਕੋਲੇ ਦਸ ਬਾਰਾਂ ਕਿੱਲੇ ਆ, ਉਹਨੂੰ ਚਾਹੀਦਾ ਟਰੈਕਟਰ ਇਹ।
ਜਦੋਂ ਨੂੰ ਰੇਸ ਫੜਨੀ ਉਹ ਤਾਂ ਵਾਹਣ ਮੁੱਕ ਜਾ ਕਰਨਾ ਮੇਰਾ,
ਹੋਰ ਇਹਦਾ
ਇੱਕ ਤੁਹਾਨੂੰ ਇੱਕ ਤੁਹਾਨੂੰ ਹੋਰ ਦਿਖਾ ਦਿੰਦੇ ਆ
ਫਿਰ ਉਹ ਲੈ ਲਗੇ ਯਾਰ ਆਪਾਂ।
ਦਿਖਾ ਬਈ
ਹੋਰ ਹਿਸਾਬ ਜਿਹਦਾ ਕਰਦੇ ਫਾਇਦਾ ਫਿਰ ਫੌਜੀਆ।
ਵਧੀਆ ਟਰੈਕਟਰ ਤੇ। ਨਹੀਂ ਤਾਂ ਟਰੈਕਟਰ ਉੱਚਾ ਮਾਡਲ ਹੈ
ਕੋਈ ਲੱਖ ਦੋ ਲੱਖ ਲਿਆ ਨਹੀਂ, ਲੱਖ ਵਾਲਾ ਯਾਰ
ਹਾਂ,
ਤੇ ਨਾਲੇ ਰੇਟ ਦਾ ਹੈ, ਨਾਲੇ ਪਾਵਰ ਸਟੀਅਰਿੰਗ ਹੈ। ਆਹ ਖੜਾ ਦੇਖੋ।
ਆਹਾ ਇਸ
ਹਾਂ ਹਾਂ, ਇਸ
ਯਾਰ ਪੂਰਾ ਵਧੀਆ ਟਰੈਕਟਰ, ਚੌਦਾਂ ਮਾਡਲ।
ਚੌਦਾਂ ਮਾਡਲ ਟਰੈਕਟਰ ਹੈ ਇਹ। ਹਾਂ, ਅੱਧੇ
ਕਿੱਥੇ ਕਿੱਥੇ ਸਿਰਫ ਹੀ ਆਹ ਦੋ ਟਰੈਕਟਰ ਬਚ ਗਏ ਯਾਰ
ਪੈਂਹਠ ਦਾ
ਆਉਂਦਾ ਕੀ ਆ ਬਾਈ, ਲੱਖ ਲੱਖ ਦੇ ਤਾਂ ਯਾਰ ਮੋਟਰਸਾਈਕਲ ਹੋਏ ਪਏ ਆ।
ਭਰਾਵਾ, ਇਹਨੂੰ ਹੋਇਆ ਕੀ ਐ?
ਨਾਲੇ ਬਾਹ ਕੇ ਦੇਖ ਲਈ, ਸਵਰਾਜ ਜਿੰਨਾ ਜ਼ੋਰ ਹੀ ਲਾਊ ਇਹ।
ਪੂਰਾ।
ਹਾਂ, ਸਵਰਾਜ ਵਾਲਾ ਗੇਅਰ ਹੈ ਇਹਦੇ, ਲਿਫਟ ਗੇਅਰ ਸਵਰਾਜ ਹੀ ਹੈ ਸੇਮ ਪਿੱਛੇ ਤੋਂ।
ਗੇਅਰ ਗੂਰ ਦਾ ਕੀ ਸਿਸਟਮ? ਅੱਛਾ, ਸੇਮ ਹੀ ਆ, ਸਵਰਾਜ ਹੀ ਆ।
ਤੂੜੀ ਤਾੜੀ ਤੇ ਚੱਲ ਪਊ ਬਈ ਇਹ।
ਇਹ ਪੀਟੀਓ ਪਾਵਰ ਕਿਵੇਂ ਪੰਜ ਸੌ ਚਾਲੀ ਉਹੀ ਆ, ਪੰਜ ਸੌ ਚਾਲੀ ਇਹਦੇ ਵੀ।
ਚੱਲ ਜੂ। ਹਾਂ, ਪੰਜ ਸੌ ਚਾਲੀ ਚੱਕਰ, ਪੰਜ ਸੌ ਚਾਲੀ ਚੱਕਰ, ਡਬਲ ਕਲੱਚ ਹੈ, ਸਵਰਾਜ ਵਾਲੀ ਲਿਫਟ ਹੈ ਇਹਦੇ।
ਤੇ ਲੈਫਟ ਕਪੈਸਿਟੀ ਸੇਮ ਹੀ ਆ, ਸਵਰਾਜ ਹੀ ਆ ਸਮਝ ਲਾ।
ਹਾਂ, ਸਵਰਾਜ ਹੀ ਹੈ ਪਿੱਛੇ ਤੋਂ ਤਾਂ ਇਹ।
ਠੀਕ ਆ, ਹਾਈ ਟਾਰਕ ਦਾ ਆ ਗਿਆ ਹੈ।
ਹਾਂ
ਪੰਤਾਲੀ ਦਾ ਬਾਈ ਇਹ ਕਿ? ਅੱਛਾ, ਪੰਜਾਹ ਦਾ, ਪੰਜਾਹ ਦਾ, ਪੰਜਾਹ ਦੀ ਪਾਵਰ।
ਹਾਂ, ਪੰਜਾਹ ਪੰਜਾਹ ਚਾਰ ਸੌ ਪੰਜਾਹ, ਪੰਤਾਲੀ ਹਾਰਸ ਪਾਵਰ ਦਾ ਹੁੰਦਾ ਇਹ।
ਅੱਛਾ, ਲਿਖਿਆ ਪੰਜਾਹ ਦਾ ਕੰਮ ਕਰਦਾ।
ਵਧੀਆ ਟਰੈਕਟਰ।
ਹਾਂ
ਠੀਕ ਆ,
ਬਾਕੀ ਬਈ ਟਰੈਕਟਰ ਹੋਰ ਵੀ ਆਉਂਦੇ ਜਾਂਦੇ ਰਹਿੰਦੇ ਆਪਣੇ ਕੋਲੇ।
ਹਾਂ, ਟਰੈਕਟਰ ਆਉਂਦੇ ਜਾਂਦੇ ਰਹਿੰਦੇ ਹੋਰ ਵੀ ਬਈ।
ਫਿਰ ਆਹ ਕਰਦੇ ਯਾਰ,
ਨੰਬਰ ਦੇ ਦੇ ਬਾਈ ਨੂੰ, ਨੰਬਰ ਪੁੱਛ ਕੇ ਕਰ ਦੇ ਤੇ ਆਹ ਲੈ ਲੈਨੇ ਆਪਾਂ, ਜਾਂ ਮੈਸੀ ਲੈ ਲਾ ਜਾਂ ਆਹ ਲੈ ਲਾ।
ਆਹ ਹੀ ਲੈ ਲੈਨੇ ਆ। ਹਾਂ ਬਾਈ, ਨੰਬਰ ਬੋਲ ਦੇ ਜੇ ਕਿਸੇ ਹੋਰ ਦਾ ਫਾਇਦਾ ਹੋ ਜਾਊਗਾ।
ਛਿਆਨਵੇਂ ਛੇ ਸੌ ਚਾਲੀ ਉਨਾਨਵੇਂ ਜ਼ੀਰੋ ਜ਼ੀਰੋ ਇੱਕ,
ਠੀਕ ਆ, ਲਓ ਵੀ ਫੋਨ ਲਾ ਲਿਓ ਆ,
ਪਿੰਡ ਵੀ ਬਾਈ ਕਿਹੜਾ
ਪਿੰਡ ਸੰਦੋਹਾ ਬਈ ਆਪਣਾ।
ਪਿੰਡ ਸੰਦੋਹਾ। ਤੇ ਆਹ ਆਪਾਂ ਲੈ ਲਿਆ ਟਰੈਕਟਰ ਬਾਈ, ਆਪਾਂ ਕਰ ਦਈਏ ਬੁੱਕ ਹੁਣ, ਫਿਰ ਗਰਮੀ ਬਹੁਤ ਆ।
ਕਰ ਦੇ। ਇਹ ਢਾਈ ਲੱਖ ਦੇ ਦਿੰਨੇ ਬਾਈ ਨੂੰ ਇਹਦਾ,
ਹੈ ਬਾਈ, ਕਰ ਲੇਗਾ ਮਾਂ?
ਪੰਦਰਾਂ ਹਜ਼ਾਰ ਛੱਡ ਤੇ ਬਾਈ।
ਕਰ ਲਾਂਗੇ ਬਾਈ।
ਚੱਕ ਬਾਈ, ਲਾਲੀ ਵਾਲੀਆਂ ਛੋਡਾਂ ਵੀ ਦੇ ਦਿੰਦਾ ਬਾਈ, ਇਹ ਵੀ ਗੱਲ ਹੈਗੀ ਆ। ਪਰ ਆਇਆ ਵੀ ਚੀਜ਼ ਚੰਗੀ ਮਿਲੂਗੀ, ਬੇਫਿਕਰ ਹੋ ਕੇ ਆ ਜਾਓ। ਤਲਵੰਡੀ ਖੜੇ ਆ, ਟਰੈਕਟਰ ਸੁੱਕਾ ਮਿਲੂਗਾ, ਗਲਿਆ ਨਹੀਂ ਮਿਲਣਾ, ਠੀਕ ਆ। ਇੱਕ ਵਾਰੀ ਫੋਨ ਕਰ ਲਓ, ਹਾਂ ਕੋਈ ਝੂਠ ਨਹੀਂ, ਬਾਕੀ ਗਾਰੰਟੀ ਆ।
ਜਿਹੜੀ ਚੀਜ਼ ਹੋਈ ਯਾਰ ਦੱਸ ਕੇ ਦੇਊਗਾ।
ਤੁਹਾਡਾ ਟਰੈਕਟਰ ਕੋਈ ਦਸ ਪੰਜ ਦਿਨਾਂ ਖਰਾਬ ਕਰਦਾ, ਬਾਈ ਕਹਿੰਦਾ ਵੀ ਟਰੈਕਟਰ ਠੱਲ ਲਓ ਯਾਰ, ਪੈਸੇ ਲੈ ਜਾਓ ਯਾਰ, ਗਾਰੰਟੀ ਇਦੋਂ ਤਾਂ ਕੁਛ ਹੈ ਹੀ ਨਹੀਂ ਬਰਾੜਾ ਯਾਰ।
ਹਾਂ,
ਸਹੀ ਗੱਲ।
ਚੱਲ ਗਏ ਫਿਰ ਫੌਜੀ ਸਾਹਿਬ।
ਇੱਥੇ ਵੀ ਆਪਣੇ ਕੋਲ ਵੀ ਟਰੈਕਟਰ ਤੁਸੀਂ ਬਾਹ ਕੇ ਵੀ ਦੇਖ ਸਕਦੇ ਹੋ, ਪਹਿਲਾਂ ਘੰਟਾ ਬਾਹ ਲਿਓ, ਦੋ ਘੰਟੇ ਬਾਹ ਲਿਓ,
ਠੀਕ ਆ ਬਾਈ, ਹੋਰ ਇੱਥੇ ਵਰਤ ਲਓ।
ਆਹ ਵੇਖ ਲਓ ਇੱਧਰ ਰਲਾ ਪਿਆ ਮੈਦਾਨ ਵਰਗਾ, ਇੱਥੇ ਸੱਟ ਦਿਓ ਹਲ ਭਾਵੇਂ ਲਿਆ ਕੇ।
ਸੌਦਾ ਕਰ ਲਓ ਆ ਕੇ, ਘੰਟਾ ਬਾਹ ਕੇ ਦੇਖ ਲਓ ਟਰੈਕਟਰ।
ਹਾਂ ਹੈਗਾ ਵਾਹਣ ਹੈਗਾ
ਹਾਂ ਠੀਕ ਆ ਫਿਰ ਯਾਰ ਬਾਈ, ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ ਯਾਰ, ਮੇਰਾ ਫਾਇਦਾ ਕਰਦਾ ਫੌਜੀਆ।
ਨਹੀਂ, ਹੁਣ ਤਾਂ ਵਾਧੂ ਬਾਹਣ ਵਿਹਲੇ ਪਏ ਨੇ ਪਿੰਡਾਂ 'ਚ। ਚੰਗਾ ਜੀ, ਧੰਨਵਾਦ।
ਵਾਕਈ ਯਾਰ ਫੌਜੀਆਂ ਦੇ ਯਾਰੀਆਂ ਦਾ
ਕੋਈ ਨਹੀਂ ਕੋਈ ਨਹੀਂ ਬਾਈ, ਬੇਫਿਕਰ ਹੋ
ਯਾਰ।
ਪਤਾ ਲਾ।
ਯਾਰ।
ਬਾਈ ਬੂਟੇ ਫੌਜੀ ਦੇ ਚੱਲਦੇ ਤੇ ਉਵੇਂ ਤੇਰਾ ਟਰੈਕਟਰ ਤੇ ਜਿਹੜੇ ਤੇਰਾ ਵਾਹਣ ਨਹੀਂ ਨਾ ਲੈਂਦੇ ਸੀ
ਬਾਈ ਆਏ ਆ ਯਾਰ,
ਹਾਂ
ਤੇ ਤੂੰ ਝਾਕ ਦੇ ਵੇਖੀ ਤੇ ਟਰੈਕਟਰ ਵੇਖਿਆ।
ਉਹਨਾਂ ਨੇ ਕਹਿਣਾ ਇਹ ਕਿੱਥੋਂ ਲਿਆ ਹੀਰਾ ਹਨਾ
ਹਾਂ, ਨਾਲੇ ਆਪਾਂ ਜਮਾਂ ਜਾਣ ਬੰਦੇ ਆ, ਅੱਖਾਂ
ਐਡੇ ਐਡੇ ਤਾਂ ਬਾਈ।
ਜਮਾਂ।
ਮੀਚ ਕੇ ਰੇਟ ਲਾਈ ਨਾ ਢਾਈ ਲੱਖ ਰੁਪਈਆ।
ਹੂੰ ਬਸ ਇਹਦੇ ਤੇ ਆ ਸੜਤੀ ਹੁਣ ਤਾਂ ਜਦੋਂ ਗੱਲ।
ਕੋਈ ਚੱਕਰ ਹੀ ਨਹੀਂ ਬਾਈ, ਗਾਰੰਟੀ ਆਪਣੀ ਯਾਰ।
ਬਸ ਠੀਕ, ਭਾਵੇਂ ਸੀਜ਼ਨ ਵਾਹ ਕੇ ਇਹਨੂੰ ਬਾਈ ਨੂੰ ਫੇਰ ਵੇਚ ਜੀ।
ਚਾਹ ਬਾਈ ਚਾਹ ਪਾਣੀ ਪੀਨੇ ਆ, ਫਿਰ ਆ ਜਾਓ ਬੈਠ ਕੇ ਕਰਦੇ ਆ ਸੌਦਾ ਬਾਕੀ।
ਹਾਂ, ਕੋਈ ਗੱਲ ਨਹੀਂ।